ਮੈਂ ਜਦੋਂ ਜੋ ਅਭਿਆਸ ਕੀਤਾ ਨਾ ਫਿਰ ਇਹਨਾਂ ਦੇ ਬੱਚੇ ਐਡੇ ਐਡੇ ਹਨ ਜੀ ਐਡੇ ਐਡੇ ਉਹ ਚੋਕ ਕਿਧਰ ਪਾਰਕਾਂ ਚ ਲੈ ਕੇ ਜਾਂਦੇ ਹਨ ਟੁੱਟਦੇ ਨਹੀਂ ਹਨ ਇਹ ਵੇ ਤੰਦਰੁਸਤ ਧੱਕ ਜਾਣਾ ਹੈ ਬੇਟਾ ਇੱਕ ਵਾਰ ਹੋ ਗਏ ਤੰਦਰੁਸਤ ਹੀ ਲੋਗੇ ਬੱਚੇ ਕਰਨ ਬੁੱਢੇ ਕਰਨ ਬੁੱਢੇ ਵੀ ਜਿਹੜਾ ਨਾ ਜਿਨ੍ਹਾਂ ਦੇ ਗੋਡੇ ਨਹੀਂ ਚੱਲਦੇ ਉਹ ਸਾਈਕਲ ਚਲਾਣ ਸਿੱਧੀ ਚਲਾਣ ਪੁੱਠੀ ਚਲਾਣ ਜੋਗਾ ਕਰਨ ਕਬਾਦ ਬਾਤੀ ਕਰਨ ਲੰਮੇ ਸਾਲ ਲੈਣ ਨੌਂ ਨੌਂ ਕਰਨ ਇਹਦੇ ਨਾਲ ਹੀ ਵੇਖੋ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ ਹਰ ਇੱਕ ਬਿਮਾਰੀ ਨਿਕਲਦੀ ਹੈ ਕੈਂਸਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ ਸ਼ੂਕਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ ਲੰਮੇ ਗਾਰੇ ਸਾਲ ਉਹ ਮੰਡੂ ਦਾਸਨ ਕਰੋ ਬਕਰ ਆਸਨ ਕਰੋ ਇਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਨਿਕਲ ਪਹਿਲਾਂ ਲੋਕੀ ਫਲ ਫਰੂਟ ਜਿਆਦਾ ਖਾਂਦੇ ਹੁੰਦੇ ਸੀ ਹਨਾ ਪੁੱਛ ਚੰਗੀਆਂ ਚੀਜ਼ਾਂ ਖਾਣੀਆਂ ਦੇ ਖਾਣ ਪੀਣ ਚ ਬੜਾ ਬਦਲਾਵ ਹੋ ਗਿਆ ਉਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਬਦਲਾਵ ਆਇਆ ਹੈ ਲੋਕੀ ਤਲੀਆਂ ਚੀਜ਼ਾਂ ਨਹੀਂ ਖਾਂਦੇ ਉਹ ਕੋਈ ਦਿਨ ਧਿਆਰ ਹੁੰਦਾ ਹੈ ਤੇ ਫਿਰ ਘਰ ਕੜਾਈ ਕਰਦੇ ਹਨ ਤੇ ਫਿਰ ਬਣਾਉਂਦੇ ਹਨ ਫਿਰ ਖਾਂਦੇ ਕਿ ਮੱਕੀ ਹੋਣੀ ਉਹਨੂੰ ਪਨਾ ਕੇ ਉਹਨੂੰ ਚਬਣਾ ਛੋਲੇ ਚਬਣੇ ਫਿਰ ਗੰਨੇ ਚੁਪਣੇ ਦਸੀਆਂ ਪੀਣੀਆਂ ਦੁੱਧ ਪੀਣੇ ਤੇ ਉਹ ਦਹੀਂ ਖਾਣੇ ਉਹ ਉਹ ਚੀਜ਼ਾਂ ਨਹੀਂ ਉਹ ਤਲੀਆਂ ਚੀਜ਼ਾਂ ਬਸ ਹਾਂ ਆਲੂ ਦੀਆਂ ਚਿਪਸਾਂ ਨੇ ਬੱਚੇ ਉਹ ਖਾਈ ਜਾਂਦੇ ਹਨ ਤੇ ਉਹ ਬੰਬਾਰੀ ਪੈਦਾ ਹੀ ਹੋਣਾ ਹੈ ਬਿਮਾਰੀ ਪੈਦਾ ਹੁੰਦੀ ਹੈ ਮਾਤਾ ਜੀ ਅ ਅੱਜ ਕੱਲ ਦਾ ਜਿਹੜੇ ਬੱਚੇ ਨੇ ਪ੍ਰੈਸ਼ਰ ਹੋ ਜਾਂਦੀ ਹੈ ਐਂਗਜ਼ਾਇਟੀ ਆ ਕਰਨ ਲੱਪਨੇ ਨਿੱਕੀ ਜੀ ਗੱਲ ਹੋਈ ਉਹਨੂੰ ਸੋਚ-ਸੋਚ ਕੇ ਉਹਨਾਂ ਨੂੰ ਆਪਣੇ ਆਪ ਨੂੰ ਖਰਾਬ ਕਰ ਲੈਂਦੇ ਨੇ ਉਹਦੇ ਤੂੰ ਇਹ ਹੋઈ ਬੱਝ ਸਕਦਾ ਕਿ ਜਿਹੜਾ ਐਸੀ ਅਲੋਂਗ-ਬਲੋਂਗ ਕਰਦੇ ਆ ਨਾ ਇਹ ਇਹ ਬੱਚੇ ਕਰਨ ਇਹ ਕਰਾਨ ਮਾਪੇ ਇਹਨਾਂ ਨੂੰ ਇਸ ਪਾਸੇ ਲਾਣ ਤੇ ਫਿਰ ਇਹਦੇ ਤੂੰ ਜਿਹੜਾ ਛੁਟਕਾਰਾ ਪਾਸ ਸਿਕਾਲ ਜੀ ਸਾਰਿਆਂ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨ ਤੇ ਮੈਂ ਹਾਂ ਵਜਿਸਪ ਸਿੰਘ ਕਵਲ ਇਸ ਵਕਤ ਦਾ ਨਿਊਜ਼ ਜੀ ਅਸੀਂ ਅੰਮ੍ਰਿਤਸਰ ਦੇ ਵਿੱਚ ਇਹੋ ਜੀ ਮਹਤਾਜ ਜੀ ਨਾਲ ਮਿਲਾਨ ਜਾ ਰਹੇ ਹਾਂ ਜਿਹੜੇ ਕਿ ਮਾਤਾ ਜੀ ਸਾਰਿਆਂ ਨਾਲ ਔਰ ਨੋਖੇ ਨੇ ਕਿਉਂਕਿ ਗੱਲ ਕੀਤੀ ਜਾਵੇ ਤੇ ਮਾਤਾ ਜੀ ਉਮਰ ਦੇ ਵਿੱਚ ਤੇ ਭਾਵੇਂ ਵੱਧ ਨੇ ਪਰ ਜਦੋਂ ਇਹ ਕਸਰਤ ਕਰਦੇ ਨੇ ਤੇ ਕਿਸੇ ਜਵਾਨ ਵਿਅਕਤੀ ਨਾਲੋਂ ਘੱਟ ਨਹੀਂ ਲੱਗਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ ਇਹ ਮਾਤਾ ਜੀ ਬਹੁਤ ਹੀ ਫੇਮਸ ਮਾਤਾ ਜੀ ਨੇ ਇਹ ਗੱਲ ਕੀਤੀ ਹੋਵੇ ਯੋਗ ਦੇ ਵਿੱਚ ਬਹੁਤ ਅੱਗੇ ਨੇ ਇਹੋ ਇਹੋ ਜੀਆਂ ਕਸਰਤ ਕਰ ਲੈਂਦੇ ਨੇ ਜੋ ਅੱਜ ਕੱਲ ਦੇ ਜਵਾਨ ਬੱਚੇ ਵੀ ਨਹੀਂ ਕਰ ਪੰਦੇ ਤੇ ਦੇਖਿਆ ਜਾਵੇ ਅੱਜ ਕੱਲ ਦੇ ਬੱਚੇ ਜਿਹੜੇ ਐਂਗਜ਼ਾਇਟੀਆਂ ਬਹੁਤ ਹੁੰਦੀਆਂ ਨੇ ਡਿਪਰੈਸ਼ਨ ਬਹੁਤ ਹੁੰਦੇ ਨੇ ਤੇ ਅੱਜ ਉਹਦਾ ਹੀ ਸਾਰਿਆਂ ਦਾ ਸਵਾਲ ਦਾ ਜਿਹੜਾ ਜਵਾਬ ਹੈ ਜਿਸ ਸੀ ਮਾਤਾ ਜੀ ਕੋਲ ਲੈਣ ਆਏ ਆ ਮਾਤਾ ਜੀ ਕੋ ਪੁੱਛਾਂਗੇ ਕਿ ਜਿਹੜੇ ਅਸੀਂ ਦਿਨ ਦੇ ਵਿੱਚ ਕੇ ਇਹਨੂੰ ਗੋਡਿਆਂ ਦੀ ਦਰਦ ਹੈ ਜਾਂ ਕੇ ਇਹਨੂੰ ਗਿੱਟਿਆਂ 'ਚ ਦਰਦ ਹੈ ਕੇ ਇਹਨੂੰ ਮੋਟਾਪਾ ਆ ਜਾਂ ਹੋਰ ਵੀ ਕੋਈ ਚੀਜ਼ਾਂ ਨੇ ਜਿਹੜੇ ਸੀ ਦਿਨ ਦੇ ਵਿੱਚ ਸੀ ਫੇਸ ਕਰਦੇ ਹੋ ਤੋ ਕਿਦਾਂ ਦੂਰ ਹੋ ਸਕਾਂਗੇ ਮਾਤਾ ਜੀ ਨੇ ਗੱਲਬਾਤ ਕਰ ਲੈਣੇ ਜਾਣਦੇ ਆ ਸਭ ਕੁਝ ਪਹਿਲਾਂ ਤੇ ਮਾਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਜੀ ਤੁਹਾਡਾ ਵੀ ਧੰਨਵਾਦ ਜਿਹੜਾ ਦੁਨੀਆ ਵਾਸਤੇ ਚੰਗਾ ਟਾਈਮ ਕੱਢਿਆ ਜੀ ਹਾਂ ਖਲਗਤੋਂ ਠੀਕ ਕਰਨ ਵਾਸਤੇ ਕੱਢਿਆ ਹਾਂ ਟਾਈਮ ਕਿ ਦੁਨੀਆ ਤੰਦਰੁਸਤ ਰਹੇ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਸ਼ਕੁੰਤਲਾ ਹੈ ਹਾਂਜੀ ਮਾਤਾ ਜੀ ਵੈਸੇ ਦੇਖਿਆ ਜਾਵੇ ਪਹਿਲਾਂ ਤਾਂ ਤੁਹਾਨੂੰ ਹੀ ਪੁੱਛਾਂਗਾ ਤੁਹਾਡੀ ਕਿੰਨੀ ਉਮਰ ਹੋ ਗਈ ਵੈਸੇ ਮੇਰੀ ਉਮਰ 80 80 86 ਸਾਲ ਹੋ ਗਈ ਹੈ ਅੱਛਾ ਤੇ ਮਾਤਾ ਜੀ ਇਸ ਉਮਰ ਦੇ ਵਿੱਚ ਯੋਗਾ ਦੇ ਵਿੱਚ ਆਣਾ ਤੰਦਰੁਸਤ ਹੋਣਾ ਕਿਸ ਤਰ੍ਹਾਂ ਤੁਹਾਡਾ ਸਬਬ ਬਣਿਆ ਵੇਖੋ ਕਿ ਸਵਾਮੀ ਜੀ ਆਉਂਦੇ ਹਨ ਮੈਂ ਕਿਸੇ ਕੋਲੋਂ ਮੇਰੇ ਕਾਕੇ ਨੇ ਮੈਨੂੰ ਦੱਸਿਆ ਕਿ ਕਿਸੇ ਨੇ ਦੱਸਿਆ ਕਿ ਇੱਕ ਬਾਬਾ ਹੁੰਦਾ ਹੈ ਤੇ ਉਹਦੇ ਵਿੱਚ ਉਹ ਜੋ ਵਿਆਸ ਕਰਦਾ ਹੈ ਤੇ ਮੋٹے ਜਿਹੜੇ ਪਤਲੇ ਹੋ ਜਾਂਦੇ ਨੇ ਤੇ ਪਤਲੇ ਜਿਹੜੇ ਉਹ ਠੀਕ ਠਾਕ ਤੰਦਰੁਸਤ ਹੋ ਜਾਂਦੇ ਉਹ ਵੀ ਮਤਲਬ ਤਾਕਤ ਮਜ਼ਬੂਤ ਹੋ ਜਾਂਦੇ ਉਹਨਾਂ ਨੇ ਇਹ ਦੱਸ ਦੱਸਿਆ ਤੇ ਅਸੀਂ ਉਹਨਾਂ ਨੇ ਦੱਸਿਆ ਤੇ ਅਸੀਂ ਸਵੇਰੇ ਆਸਤਾ ਚੰਨ ਲਾ ਦਿੱਤਾ ਲਾ ਕੇ ਤੇ ਅਸੀਂ ਸਾਰੇ ਜੀ ਲੰਘ ਕੇ ਜੋਗਾ ਕਰਨ ਤੇ ਸਾਰੇ ਕਰਨ ਲੱਗੇ ਇਹਨਾਂ ਦੇ ਮੜਾ ਮੋਟਾ ਛੋੜਾ ਬੋੜਾ ਸਵੇਰੇ ਕੱਟਣਾ ਤੇ ਮੈਂ ਤੇ ਸਵੇਰੇ ਵੀ ਸ਼ਾਮੀ ਦੁਪਹਿਰੀ ਤਿੰਨ ਟਾਈਮ ਹੀ ਮਸ ਜੋ ਵਿਆਸ ਕਰਕੇ ਫਿਰ ਬਾਜੀ ਰੋਟੀ ਪਾਣੀ ਖਾਂਦੀ ਹਾਂ ਉਹ ਕਰਦੇ ਆ ਕਰਦੇ ਆ ਪਾਣੀ ਗਰਮ ਪੀਂਦੀ ਆ ਕਰਦੇ ਆ ਕਰਦੇ ਆ ਮੇਰਾ ਮਟਾਪਾ ਵੀ ਜਿਹੜਾ ਉਹ ਵੀ ਠੀਕ ਹੋ ਗਿਆ ਤੇ ਮੇਰੇ ਗੋਡੇ ਦੇ ਜਿਹੜੇ ਹੁਣ ਦੇਖ ਉਹ ਵੀ ਠੀਕ ਹੋ ਗਿਆ ਕਾਫੀ ਮਸਬੜਾ 89 ਮਹੀਨੇ ਚ ਤੇ ਬਿਲਕੁਲ ਮੈਂ ਕੰਦਰਸ ਹੋ ਗਈ ਤੇ 2-3 ਮਹੀਨੇ ਵਿੱਚ ਤੇ ਮੈਂ ਨਾਲ ਦੇ ਬੱਚਿਆਂ ਦੇ ਜਿਹੜੇ ਨਾ ਮੇਰੇ ਕੋਲ ਨੂੰ ਮੇਰਾ ਕਾਕਾ ਆਂਦਾ ਕਿ ਨਾ ਬੱਚਾ ਹੀ ਕੋਲੋਂ ਚੁੱਕ ਲਿਆ ਕਰ ਮੈਂ ਉਹਨੂੰ ਡਾਂਟਿਆ ਮੈਂ ਕਿਹਾ ਮੈਨੂੰ ਅੱਜ ਐਨੀ ਗੱਲ ਆਖੀ ਨਾ ਬਾਹਰ ਚ ਨਹੀਂ ਕਿਸੇ ਨੇ ਮੈਨੂੰ ਆਖਣੀ ਤੇ ਬੱਚਾ ਚੁੱਕ ਲੈ ਤੀਦਾ ਦਿਲ ਨਹੀਂ ਕਰਦਾ ਬੱਚਾ ਚੁੱਕਣ ਦੇ ਤੇ ਜਦੋਂ ਮੇਰੇ ਚ ਹਿੰਮਤ ਨਹੀਂ ਨਹੀਂ ਚੁੱਕਿਆ ਜਾਂਦਾ ਮੇਰੇ ਤੇ ਹੱਥ ਪੈਰ ਨਹੀਂ ਐਨੇ ਚੱਲਦੇ ਫੇ ਤੇ ਮੈਂ ਕਿਸੇ ਨੂੰ ਚੁੱਕ ਸਕਦੀ ਆ ਫਿਰ ਉਹ ਨਾ ਉਹਨੇ ਮੈਨੂੰ ਕੁਛ ਨਹੀਂ ਆਖਣਾ ਇਹ ਕਰਦਿਆਂ ਕਰਦਿਆਂ ਫਿਰ ਮੈਂ ਜਦੋਂ ਜੋਗ ਅਭਿਆਸ ਕੀਤਾ ਨਾ ਫਿਰ ਇਹਨਾਂ ਦੇ ਬੱਚੇ ਐਡੇ ਐਡੇ ਹਨ ਜੀ ਐਡੇ ਐਡੇ ਉਹ ਚੋਕ ਕਿਧਰ ਪਾਰਕਾਂ ਚ ਲੈ ਕੇ ਜਾਂਦੇ ਹੁੰਦੇ ਹਨ ਟੁਰਦੇ ਨੇ ਫਿਰ ਉਹਨਾਂ ਨੂੰ ਜੋਗ ਸਖਾਣਾ ਉਹਨਾਂ ਸਾਰੇ ਜੋਗਾ ਕਰਾ ਉਹਨਾਂ ਕਰਨਾ ਜਦੋਂ ਨਿੱਕੇ ਨਿੱਕੇ ਬੱਚਿਆਂ ਨਾਲ ਤੇ ਸਾਰਿਆਂ ਨੇ ਫਿਰ ਜਿੰਨਾਂ ਨੂੰ ਜੋਗਾ ਕਰਾਂਦੀ ਹੈ ਉਹਨਾਂ ਨੂੰ ਵੇਖਣਾ ਤੱਕ ਨਾ ਵੇਖੋ ਮਾਤਾਂ ਦੇ ਨਿੱਕੇ ਨਿੱਕੇ ਬੱਚੇ ਵੀ ਜੋਗਾ ਕਰ ਲੈਂਦੇ ਨੇ ਹਾਂ ਤੇ ਇਹ ਵੇ ਤੰਦਰੁਸਤੀ ਦਾ ਖਜਾਨਾ ਹੈ ਬੇਟਾ ਇੱਕ ਹੋਰ ਹੋ ਗਏ ਤੇ ਤੰਦਰੁਸਤੀ ਲਓਗੇ ਬੱਚੇ ਕਰਨ ਬੁੱਢੇ ਕਰਨ ਬੁੱਢੇ ਵੀ ਜਿਹੜਾ ਨਾ ਜਿਨ੍ਹਾਂ ਦੇ ਗੋਡੇ ਨਹੀਂ ਚੱਲਦੇ ਉਹ ਸਾਈਕਲ ਚਲਾਣ ਸਿੱਧੀ ਚਲਾਣ ਪੁੱਠੀ ਚਲਾਣ ਤੇ ਯੋਗਾ ਕਰਨ ਕਬਾਦ-ਬਾਚ ਕਰਨ ਲੰਮੇ ਸਾਲ ਲੈਣ ਨੋਂ ਨੋਂ ਕਰਨ ਇਹਦੇ ਨਾਲ ਹੀ ਵੇਖੋ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ ਹਰ ਇੱਕ ਬਿਮਾਰੀ ਨਿਕਲਦੀ ਹੈ ਕੈਂਸਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ ਸ਼ੂਕਰ ਸਿੱਧਾ ਬਿਮਾਰੀ ਨਿਕਲ ਜਾਂਦੀ ਹੈ ਲੰਮੇ ਗੈਰੇ ਸਾਲ ਉਹ ਮੰਡੂ ਦਾਸਨ ਕਰੋ ਬਕਰ ਆਸਨ ਕਰੋ ਇਹਦੇ ਨਾਲ ਹੀ ਸਾਰੀਆਂ ਬਿਮਾਰੀਆਂ ਨਿਕਲ ਜਾਂਦੀਆਂ ਐਸੇ ਮੈਂ ਤਾਂ ਇਹ ਕਹਿੰਦੇ ਨੇ ਕਿ ਜਿਹੜਾ ਯੋਗ ਹੈ ਬਹੁਤ ਪੁਰਾਣਾ ਵਾ ਕਿ ਰੱਬ ਦੇ ਵੇਲੇ ਤੱਕ ਦਾ ਰਿਸ਼ੀ ਮੂਣੀਆਂ ਤੇ ਵੇਲੇ ਦਾ ਜੋਗ ਹੈਗਾ ਜਿਹੜਾ ਹਾਂਜੀ ਯੋਗ ਤੇ ਬਹੁਤ ਪੁਰਾਣਾ ਰਿਸ਼ੀਆਂ ਨੇ ਇਹ ਬਣਾਇਆ ਸੀ ਤੇ ਇਹ ਮਤਲਬ ਜਿਹੜਾ ਨਾ ਸੁਆਮੀ ਰਾਮਦੇਵ ਨੇ ਜਾਗਰੂਪਰ ਦੁਨੀਆ ਨੂੰ ਇਹਨਾਂ ਦੱਸਿਆ ਦੁਨੀਆ ਨੂੰ ਕਿਸੇ ਨੂੰ ਸਾਨੂੰ ਨਹੀਂ ਪਤਾ ਹਾਂ ਹਾਂ ਇਹ ਆਡੀਆਂ ਬਿਮਾਰੀਆਂ ਹਨ ਇੰਨੀਆਂ ਤੁਹਾਨੂੰ ਕੋਈ ਬੰਬਾਰੀਆਂ ਨਿਕਲਦੀਆਂ ਦਵਾਈਆਂ ਖਾਂਦੇ ਹਾਂ ਡਾਕਟਰਾਂ ਕੋਲ ਜਾਂਦੇ ਹਾਂ ਹਾਂ ਇਹ ਇੱਥੇ ਮੈਂ ਮਾਈਆਂ ਕੋਲ ਵੀ ਦਾਖਲ ਰਹੀਆਂ ਫਿਰ ਨਾਗਪੁਰ ਹਸਪਤਾਲ ਦਾ ਉਹ ਤੁਹਾਨੂੰ ਦਵਾਈ ਖਾਂਦੇ ਨੇ ਬੜੇ ਤੱਕੇ ਖਾਦੇ ਪਰ ਲਾਜ ਨਹੀਂ ਸਹੀ ਇਹ ਬਾਤੇ ਬੰਬਾਰੀਆਂ ਨਹੀਂ ਹਨ ਨਿਕਲਦੀਆਂ ਦਵਾਈਆਂ ਖਾਂਦੇ ਹਨ ਬਿਮਾਰੀਆਂ ਇਹ ਜੋ ਅਭਿਆਸ ਕੀਤਾ ਤੇ ਬੰਬਾਰੀਆਂ ਨਿਕਲਿੰਗ ਅੱਜ ਨੂੰ ਉੱਪਰ ਗਈ ਹੁੰਦੀ ਜੇ ਮੈਂ ਆ ਜੋ ਉਪਯਾਸਨਾ ਕਰਦੀ ਹੁੰਦੀ ਯੋਗਨਾਮਾ ਜੀ ਉਮਰ ਲੰਬੀ ਕਰ ਲਈ ਆਪਣੀ ਕਰ ਲਈ ਇਹ ਜਿੰਨਾ ਹੁੰਦਾ ਹੁੰਦੀ ਹਮਰ ਕਰੋ ਇਹ ਜਦੋਂ ਸਵਾਸਨ ਆਲ ਕਰਨੇ ਆ ਸਵਾਸ ਅੰਦਰ ਬੜਾ ਇਹ ਦੇ ਨਾਲ ਪ੍ਰਮਾਤਮਾ ਨਾਲ ਜੋੜਦੇ ਨੇ ਸਵਾਸਾਂ ਵਿੱਚ ਬਹੁਤ ਕੁਝ ਮਾਤਾ ਜੀ ਵੈਸੇ ਦੇਖਿਆ ਜਾਵੇ ਅੱਜ ਕੱਲ ਜਿਹੜਾ ਕਿ ਪਹਿਲਾਂ ਲੋਕੀ ਸਾਲੋ ਸਾਲ ਕਹਿੰਦੇ ਸਦੀਆਂ ਸਦੀਆਂ ਬੈਠੇ ਰਹਿੰਦੇ ਹੀ ਤਪੱਸਿਆ ਕਰਦੇ ਹੀ ਆਪਣੀ ਇੱਕ ਜਗ੍ਹਾ ਤੋਂ ਹਿੱਲਣਾ ਨਹੀਂ ਅੱਜ ਕੱਲ ਦੇ ਜੇ ਕੋਈ ਇੰਨਾ 2 ਕੁ ਮਿੰਟ ਵੀ ਬਹਿ ਜਾਏ ਤੇ ਉਹਨੂੰ ਨਾਲੇ ਹੌਲੇ ਹਿੱਲ ਲਾ ਪੈਂਦਾ ਮਚਲ ਲਾ ਪੈਂਦਾ ਮਰ ਕੇ ਉਹਨੂੰ ਟਿਕ ਕੇ ਬੈਠਾ ਨਹੀਂ ਜਾਂਦਾ ਉਹ ਕਿਸ ਤਰ੍ਹਾਂ ਆਪਣਾ ਅਸੀਂ ਫੋਕਸ ਕਰਕੇ ਬਹਿ ਸਕਦੇ ਆ ਧਿਆਨ ਲਾ ਸਕਦੇ ਆ ਧਿਆਨ ਇਹ ਹੋਈ ਏ ਕਿ ਜਦੋਂ ਅਸੀਂ ਜੋ ਅਭਿਆਸ ਕਰਨਾ ਹੈ ਲੌਂਗ ਲੌਂਗ ਕਰੋ ਇਹ ਜਿਹੜਾ ਤੇ ਧਿਆਨ ਆਪੇ ਲੱਗ ਜਾਂਦਾ ਆ ਵੇਖੋ ਇਹ ਫਿਰ ਕਿਤੇ ਜਾ ਜਾਈਂ ਜਾ ਜਾਦਾ ਮੰਨ ਇੱਧਰ ਉੱਧਰ ਕਿਤੇ ਨਾ ਜਾਣਾ ਸਵਾਸਾਂ ਜਦੋਂ ਸਵਾਸਾਂ ਰੂਪੀ ਅੰਦਰ ਪ੍ਰਵੇਸ਼ਨ ਦੀ ਬਾਹਰ ਸਾਡੀ ਬੰਬਾਰੀ ਜਿਹੜੀ ਬਾਹਰ ਨਿਕਲਦੀ ਆ ਜਦੋਂ ਕਰਨੇ ਲੰਮਾ ਗਿਆ 16 ਸ ਆ ਫੇਫਰਿਆਂ ਦੇ ਵਿੱਚ ਅੱਧ ਨੂੰ ਭੜਿਆ ਕੱਬਿਆਂ ਭੜਿਆ ਸੱਜੇ ਪਾਸੇ ਕਰ ਦਿੱਤਾ ਫਿਰ ਹੁਣ ਸੱਜੇ ਪਾਸੇ ਪਾ ਲੈਣਾ ਨਾ काट देता है सज्जे पास भरिया खब्बे पास काट देता है खब्बे पास भरना सज्जे पास कदिया सज्जे पास पर है कर ये करोगे तो बिल्कुल ਮਨ ਵੀ ਸ਼ਾਂਤ ਰਹੇਗਾ ਸਾਰੀਆਂ ਨਸ ਨਾੜੀਆਂ ਜਿਹੜੀਆਂ ਨਾ ਇਹ ਜਿਹੜੀਆਂ ਦਰਦ ਕਰਦੀਆਂ ਨੇ ਬੀਪੀ ਇਹ ਵਧਿਆ ਘਟਿਆ ਸਾਰਾ ਠੀਕ ਹੋਏਗਾ। ਮਾਤਾ ਜੀ ਖਾਣ ਪੀਣ ਦੇ ਵਿੱਚ ਬੜਾ ਬਦਲਾਅ ਆ ਗਿਆ ਹੈ। ਪਹਿਲੇ ਲਿਸਮੇ ਜਦੋਂ ਹੁੰਦੇ ਸਮਝ ਪਹਿਲਾਂ ਲੋਕੀ ਫਲ ਫਰੂਟ ਜਿਆਦਾ ਖਾਂਦੇ ਹੁੰਦੇ ਸੀ ਹਨਾ ਪੁੱਛ ਚੰਗੀਆਂ ਚੀਜ਼ਾਂ ਖਾਣੀਆਂ ਅੱਜ ਕੱਲ ਦੇ ਖਾਣ ਪੀਣ 'ਚ ਬੜਾ ਬਦਲਾਅ ਹੋ ਗਿਆ। ਉਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਬਦਲਾਅ ਹੋਇਆ ਹੈ? ਵੇਖੋ ਪਹਿਲਾਂ ਇਹ ਸੀ ਕਿ ਖਾਣਾ ਪੀਣਾ ਜਿਹੜਾ ਨਾ ਕਿ ਉਹਨੋ ਕੀ ਤਲੀਆਂ ਚੀਜ਼ਾਂ ਨੇ ਹਨ ਖਾਂਦੇ ਉਹ ਕੁ ਦਿਨ ਦਿਹਾੜ ਹੁੰਦਾ ਹੈ ਤੇ ਫਿਰ ਘਰ ਕੜਾਈ ਚਰਦੇ ਨੇ ਤੇ ਫਿਰ ਬਣਾਉਂਦੇ ਆ ਫਿਰ ਖਾਂਦੇ ਤੇ ਉਦੋਂ ਕੀ ਕਰਨਾ ਕਿ ਮੱਕਈ ਹੋਣੀ ਉਹਨੂੰ ਪਨਾ ਕੇ ਉਹਨੂੰ ਚਬਣਾ ਛੋਲੇ ਚਬਣੇ ਮੱਕਈ ਹਾਂ ਉਹਨਾਂ ਨੂੰ ਪਨਾ ਕੇ ਚਬਣੇ ਫਿਰ ਗੰਨੇ ਚੁੱਬਣੇ ਉਦੋਂ ਇਹ ਖਰਾ ਕਹਨ ਲੱਸੀਆਂ ਪੀਣੀਆਂ ਦੁੱਧ ਪੀਣੇ ਤੇ ਉਹ ਦਹੀਂ ਖਾਣੇ ਉਹ ਨੋਬ ਉਹ ਚੀਜ਼ਾਂ ਨੇ ਉਹਨਾਂ ਤਲੀਆਂ ਚੀਜ਼ਾਂ ਬਸ ਹਾਂ ਆਲੂ ਦੀਆਂ ਚਿਪਸਾਂ ਨੇ ਬੱਚੇ ਉਹ ਖਾਈ ਜਾਂਦੇ ਆ ਤੋਂ ਬਿਮਾਰੀ ਪੈਦਾ ਹੀ ਹੁੰਨਾ ਹੈ ਬਿਮਾਰੀ ਪੈਦਾ ਹੁੰਦੀ ਹੈ ਨੂੰਟਰ ਨੇ ਉਹ ਖਾਏ ਜਾਂਦੇ ਨੇ ਆਟਾ ਮੈਦਾ ਜਿਹੜਾ ਉਹ ਖਾਏ ਜਾਂਦੇ ਨੇ ਉਹਦੇ ਨਾਲ ਬੱਚੇ ਜਿਹੜੇ ਬਿਮਾਰ ਹੁੰਦੇ ਨੇ ਮਸਤਲੀਆਂ ਚੀਜ਼ਾਂ ਛੱਡਣ ਜਿਹੜੀਆਂ ਚੀਜ਼ਾਂ ਐ ਨਹੀਂ ਨਾ ਮੱਕੀ ਹੋਈ ਉਹ ਚੱਬਣ ਛੋਲੇ ਪਨਾਏ ਉਹ ਚੱਬਣ ਦਹੀਂ ਪੀਣ ਖਾਣ ਦੁੱਧ ਪੀਣ ਜਿਹੜੀ ਚੀਜ਼ਾਂ ਖਾਣਿਆ ਗੰਨੇ ਚੂਪਣ ਤੇ ਵੇਖੋ ਬਿਮਾਰੀਆਂ ਕਿਤੇ ਲੱਗਿਆ ਹੁੰਦੀਆਂ ਨੇ ਤਸਵੀਰੀ ਉੱਟ ਕੇ ਜੋੜਾ ਜੋ ਕੰਨ ਲਾਂ ਬਦਿੱਤ ਤੁਹਾਡੀ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਕਿਵੇਂ ਉੱਠਦੇ ਹੋ ਕੀ ਸ਼ੁਰੂਆਤ ਹੁੰਦੀ ਤੁਹਾਡੀ ਦਿਨ ਦੀ ਕਿਉਂਕਿ ਲੋਕੀ ਤੇ ਬਿਸਤਰਾ 'ਚ ਪੇ ਰਹਿੰਦੇ ਨੇ ਤੁਹਾਡੀ ਕੀ ਦਿਨ ਦੀ ਸ਼ੁਰੂਆਤ ਹੈਗੀ ਮੈਂ ਸਵੇਰੇ 4 ਵਜੇ ਉੱਠਣੀਆਂ ਕਿਸੇ ਟਾਈਮ ਨਾ ਸਾਢੇ 4 ਉਠਾਂ ਨਹੀਂ ਤੇ 4 ਵਜੇ ਬੋਤਾ ਮੈਂ ਉੱਠਣੀਆਂ ਉੱਠ ਕੇ ਪਾਣੀ ਪੀ ਲਾਂ ਨੀਆ ਗਰਮ ਪਾਣੀ ਪੀ ਕੇ ਤੇ ਪੇਟ ਸਾਫ਼ ਹੋ ਜਾਂਦਾ ਨਾ ਜਦੋਂ ਪੇਟ ਸਾਫ਼ ਹੋ ਜਾਂਦਾ ਫਿਰ ਮੈਂ ਆਪਣਾ ਜੋਗ ਵਿਆਸ 5 ਵਜੇ ਲਗ ਪੈਂਦੀ ਜੋਗ ਪਿਆਸ ਕਰਨਾ ਤੇ ਜੋਗ ਕਰਕੇ 2 3 ਘੰਟੇ 2-2 ਘੰਟੇ 3-3 ਘੰਟੇ ਮੈਂ ਜੋਗ ਵਿਆਸ ਕਰਦੀ ਆ ਕਿ ਮੇਰਾ ਦੰਦਨੀ ਪਿੱਤਾ ਨੇ ਤੇ ਇਹਦੇ ਨਾਲ ਮੈਨੂੰ ਗੈਸ ਜ਼ਿਆਦਾ ਬਣਦੀ ਹੈ ਤੇ ਉਹ ਫਿਰ ਮੈਨੂੰ ਜ਼ਿਆਦਾ ਕਰਨੇ ਪੈਣਗੇ ਉਹ ਜਿਹੜੀ ਗੈਸ ਹੈ ਨਾ ਉਹ ਅੰਦਰ ਇੰਜ ਪੈਦਾ ਹੁੰਦੀ ਹੈ ਨਾ ਜਦੋਂ ਕੁਝ ਥੋੜੀ ਭਾਰੀ ਚੀਜ਼ ਖਾਦੀ ਜਾਇਆ ਚੌਲ ਖਾਦੇ ਜਾਂ ਜਾਂ ਮਤਲਬ ਰੋਟੀ ਖਾਣਿਆ ਰੋਟੀ ਨਾਲ ਵੀ ਬਣਦੀ ਹੈ ਉਹ ਜਦੋਂ ਅਸੀਂ ਖਾਂਦੇ ਹਾਂ ਤਾਂ ਉਹ ਅੰਦਰ ਇੰਜ ਗੋਲਾ ਬਣ ਜਾਂਦੇ ਨੇ ਨਾ ਇਹਦੇ ਗੈਸ ਦੇ ਉਹ ਫਿਰ ਮੈਂ ਸਵੇਰੇ ਜਦੋਂ ਮੰਡੂ ਦਾ ਅਸਨ ਕਰ ਇਹ ਸਾਰਾ ਕਰਕੇ ਆਪਣਾ ਪੇਟ ਐ ਨਰਮ ਕਰ ਲੈਣਾ ਪੇਟ ਸਾਫ ਹੋ ਜਾਣਾ ਜੋ ਵਿਅਾਸ ਕਰਨਾ ਫਿਰ ਸਾਰਾ ਦਿਨ ਜਿੰਨਾ ਮਰਜ਼ੀ ਫਿਰ ਕੰਮ ਕਰ ਕੋਈ ਤਕਾਵਰ ਨਹੀਂ ਨਹੀਂ ਵੈਸੇ ਜਦੋਂ ਬੰਦਾ ਯੋਗ ਕਰ ਲਾ ਪੈਂਦਾ ਆਪਣੇ ਸਰੀਰ ਤੇ ਫਿਰ ਖੁਦ ਕੰਟਰੋਲ ਪਾ ਲੈਂਦਾ ਹਾਂ ਹਾਂ ਮਤਲਬ ਇਹ ਕਰੋ ਤੇ ਖੁਦ ਆਪਣੇ ਆਪ ਹੀ ਤੁਹਾਨੂੰ ਇੱਕ ਤੁਸੀਂ ਇੱਕ 10 ਦਿਨ ਮਹੀਨਾ ਕਰੋ ਨਾ ਤੇ ਆਪਣੇ ਆਪ ਹੀ ਆਦਤ ਪੈਣੀ ਆਪੇ ਹੀ ਫਿਰ ਤੁਹਾਡਾ ਮਨ ਜਿਹੜਾ ਨਾ ਕਰਨਾ ਕਿ ਮੈਂ ਯੋਗ ਬਗੈਰ ਨਾਨਾ ਪੀਤਾ ਗਦਾ ਹਾਂ ਇਹਦਾ ਜਿਵੇਂ ਸਾਰਾ ਦਿਨ ਕੁਛ ਕੀਤਾ ਹੀ ਨਹੀਂ ਅੱਜ ਯੋਗ ਜਿਹੜਾ ਜ਼ਰੂਰੀ ਹੈ ਜਰਜਣਾ ਕਿਤੇ ਮੈਂ ਤੇ ਕਿਤੇ ਵਾਂਡੀ ਵੀ ਗਈ ਹਾਂ ਉੱਥੇ ਵੀ ਮੈਂ ਕਰਨਾ ਯੋਗ ਕਰਨਾ ਹੀ ਕਰਨਾ ਅੱਛਾ ਯੋਗ ਤੋਂ ਬਿਨਾਂ ਨਹੀਂ ਮੈਂ ਰਹਿ ਸਕਦਾ ਮਾਤਾ ਜੀ ਅੱਜ ਕੱਲ ਦਾ ਜਿਹੜੇ ਬੱਚੇ ਨੇ ਕਈ ਜਿਹੜੇ ਨੇ ਕਿ ਅੱਜ ਕੱਲ ਡਿਪਰੈਸ਼ਨ ਹੋ ਜਾਂਦੀ ਹੈ ਐਂਗਜ਼ਾਇਟੀ ਆ ਕਰਨ ਲੱਗ ਪੈਂਦੇ ਨਿੱਕੀ ਜੀ ਗੱਲ ਹੋਈ ਉਹਨੂੰ ਸੋਚ-ਸੋਚ ਕੇ ਉਹਨਾਂ ਨੂੰ ਆਪਣੇ ਆਪ ਨੂੰ ਖਰਾਬ ਕਰ ਲੈਂਦੇ ਨੇ ਉਸ ਤੋਂ ਕਿਤਰਾ ਬਚਿਆ ਜਾ ਸਕਦਾ ਹੈ ਐਂਗਜ਼ਾਇਟੀ ਡਿਪਰੈਸ਼ਨ ਤੋਂ ਉਹਦੇ ਤੋਂ ਇਹ ਹੋઈ ਬਚ ਸਕਦਾ ਹੈ ਕਿ ਜਿਹੜਾ ਐਸੀ ਹਲੋਂਗ-ਹਲੋਂਗ ਕਰਦੇ ਨੇ ਨਾ ਇਹ ਇਹ ਬੱਚੇ ਕਰਨ ਇਹ ਕారణ ਮਾਪੇ ਇਹਨਾਂ ਨੂੰ ਇਸ ਪਾਸੇ ਲਾਣ ਤੇ ਫਿਰ ਇਹਦੇ ਤੂੰ ਜਿਹੜਾ ਛੁਟਕਾਰਾ ਪਾ ਸਕਦੇ ਅੱਛਾ ਫਿਰ ਤੇ ਮਾਨ ਜਿਹੜਾ ਹੁਣਾਂ ਦਾ ਗੁੱਸਾ ਕਰੂ ਉਦੋਂ ਆਵੇਗਾ ਨਾ ਜੇ ਮਤਲਬ 5 ਮਿੰਟ ਫਿਰ 10 ਮਿੰਟ 10 ਮਿੰਟਾਂ ਤੋਂ 15 15 ਤੋਂ 20 ਹਾਂ ਇਹ ਜਦੋਂ ਅੱਧਾ ਅੱਧਾ ਘੰਟਾ ਲੱਗ ਪੇ ਕਰਨਾ ਤੇ ਫਿਰ ਤੇ ਕੋਈ ਮਤਲਬ ਲਾਗੇ ਆਵੇਗੀ ਨਾ ਗੁੱਸਾ ਕਰੂ ਉਦੋਂ ਆਵੇਗਾ ਨਾ ਫਿਰ ਉਹ ਖਾਣ ਕਿੱਦਾਂ ਭਲਾਈ ਸੋਚੇਗਾ ਇਹਨੇ ਕਰ ਦੇਣਾ ਹਾਂ ਇੱਕ ਦੂਜੇ ਦਾ ਬੁਰਾ ਸੋਚ ਦੇ ਉਹ ਕੋਈ ਨਹੀਂ ਸੋਚਦਾ ਉਹ ਸ਼ਕਤੀ ਇਹੋ ਜਹੀ ਰਹੇ ਅੱਛਾ ਹਾਂ ਵਾਹਿਗੁਰੂ ਵਾਹਿਗੁਰੂ ਦੀ ਸ਼ਕਤੀ ਇਹੋ ਜੀ ਜਦ ਮੰਦਰ ਪਰਵੇਸ਼ ਹੋ ਜਾਂਦੀ ਹੈ ਸੱਚ ਅੰਦਰ ਉਹ ਜਦੋਂ ਆ ਜਾਂਦਾ ਸੱਚ ਅੰਦਰ ਜਾਂਦਾ ਤੇ ਝੂਠ ਉਹ ਮਾਰ ਨਹੀਂ ਸਕਦਾ ਜਿਹੜਾ ਜੋਗ ਇਸ ਕਰ ਤੇ ਮਤਾ ਜੀ ਤੁਹਾਡੇ ਚ ਵੀ ਗ੍ਰਣ ਤੁਹਾਡੇ ਵਾਲਵੂਲ ਵੀ ਤੇ ਦੰਦਾ ਜੀ ਵੀ ਬਦਲਾਵ ਹੋਇਆ ਉਹ ਕੀ ਚੀਜ਼ ਬਦਲਾਵ ਆਈ ਤੁਹਾਡੇ ਬਦਲਾਵ ਵੇਖੋ ਕਿ ਮੇਰੇ ਆਹ ਦੰਦੇ ਕਿਤੇ ਆ ਨਿਕਲਿਆ ਹਾਂਜੀ ਇੱਕ ਆ ਨਿਕਲਿਆ ਜੀ ਆ ਦੋ ਦੰਦ ਨਿਕਲੇ ਨੇ ਤੇ ਆਵਾਲੇ ਨੂੰ ਕੱਗੇ ਮੇਰੇ ਸਾਰੇ ਚਿੱਟੇ ਹਨ ਹੁਣ ਵਿੱਚ ਹੈ ਅੱਜ ਕੱਲ ਹੋਏ ਮਤਲਬ ਕਿ ਆਖਰੀ ਸਵਾਲ ਪੁੱਛਣਾ ਕਿ ਜਿਹੜੇ ਲੋਕੀ ਦੇਖ ਰਹੇ ਨੇ ਉਹਨਾਂ ਨੂੰ ਇਹ ਕਿ ਮਨ ਰਿਹਾ ਯੋਗ ਦੇ ਨਾਲ ਤੁਸੀਂ ਆਪਣੇ ਤੇ ਵੀ ਕਾਬੂ ਪਾ ਸਕਦੇ ਹੋ ਆਪਣੀ ਜੀਵਨ ਚ ਵੀ ਕਰ ਸਕਦੇ ਹੋ ਆਪਣਾ ਸੁਭਾਅ ਵੀ ਬਦਲ ਸਕਦੇ ਹੋ ਆਪਣੇ ਨੂੰ ਜਵਾਨ ਵੀ ਕਰ ਸਕਦੇ ਹਾਂਜੀ ਆਪਣਾ ਆਪ ਜਵਾਨ ਹੋ ਸਕਦਾ ਹੈ ਬੁੱਢੇ ਜਿਹੜੇ ਜਵਾਨ ਹੋ ਸਕਦੇ ਨੇ ਬੁੱਢੀਆਂ ਜਿਹੜੀਆਂ ਜਵਾਨ ਹੋ ਸਕਦੀਆਂ ਨੇ ਜੇ ਹਾਂ ਬੁੱਢਿਆ ਸੇ ਗੁੱਡਿਆ ਬਣ ਜਾਏਗੇ ਬੁੱਢੇ ਸੇ ਗੁੱਡਾ ਬਣ ਜਾਏਗਾ ਇਹ ਕਰੇ ਇਸਾਈ ਕਰੇਗਾ ਦੇ ਮੰਜੀ ਤੇ ਪਿਆਦਾ ਹੈ ਨਹੀਂ ਕੁਝ ਹੁੰਦਾ ਮਟ ਹਮ ਨਹੀਂ ਕੁਝ ਹੁੰਦਾ ਪਰ ਮੰਜੀ ਤੇ ਪਿਆ ਹੀ ਕਰੀ ਜਾ ਲੰਗ ਲੰਗ ਕਰੀ ਜਾ ਕਬਾਲ ਬਤੀ ਕਰੀ ਜਾ ਲੰਮੇ ਪਿਆਦਾ ਹੀ ਕਰੀ ਜਾ ਨਾ ਤੇ ਇਹ ਉਹ ਵੀ ਜਿਹੜਾ ਠੀਕ ਹੋ ਜਾਏਗਾ ਮੰਜੀ ਤੇ ਪਿਆ ਹੀ ਠੀਕ ਹੋ ਜਾਏਗਾ ਲੇਕਿਨ ਫਿਰ ਤਨ ਦੁਸਤ ਹੋ ਜਾਗੇ ਹਾਂ ਤੰਦਰੁਸਤ ਹੋਏਗੇ ਕਰੋਗੇ ਸਾਈ ਤਾਂ ਦੇ ਉਹ ਜਵਾਨ ਹੋ ਜਾਓ ਹਾਂ ਜਵਾਨ ਹੋ ਜਾਓਗੇ ਠੀਕ ਹੈ ਤਾਂ ਵਾ ਤੇ ਜਿਸ ਤਰ੍ਹਾਂ ਕੇ ਸੀ ਮਾਤਾ ਜੀ ਨੇ ਗੱਲਬਾਤ ਕੀਤੀ ਹੈ ਤੇ ਜਿਸ ਤਰ੍ਹਾਂ ਕਿ ਜੇ ਤੁਸੀਂ ਆਪਣਾ ਵਧੀਆ ਆਪਣਾ ਰੱਖਣਾ ਚਾਹੁੰਦੇ ਹੋ ਤਾਂ ਯੋਗ ਕਰੋ ਯੋਗ ਤੇ ਦੇਖਦੇ 80 ਸਾਲ ਤੋਂ ਉੱਤੇ ਦੀ ਉਮਰ ਹੈ ਮਾਤਾ ਜੀ ਦੀ ਹੋ ਗਈ ਹੈ ਕਈਆਂ ਦੀ ਤੇ ਮੌਤ ਵੀ 50 60 ਸਾਲ ਦੀ ਉਮਰ 'ਚ ਹੋ ਜਾਂਦੀ ਹੈ ਉਹ ਕਿਉਂ ਹੋ ਜਾਂਦੀ ਹੈ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਨਹੀਂ ਰੱਖਦੇ ਅਸੀਂ ਇਸ ਬੜੀ ਚੀਜ਼ਾਂ ਨੂੰ ਸੋਚਣ ਲੱਪੈ ਨਹੀਂ ਅਸੀਂ ਯੋਗ ਕਰਦੇ ਹਾਂ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ ਅਸੀਂ ਝੂਠ ਨਹੀਂ ਬੋਲ ਪਾਵਾਂਗੇ ਸੱਚ ਬੋਲ ਪਾਵਾਂਗੇ ਲੋਕਾਂ ਦੇ ਨਾਲ ਅਸੀਂ ਵਧੀਆ ਇੱਕ ਮਿਹੇ ਵੀ ਰੱਖ ਸਕਾਂਗੇ ਵਧੀਆ ਇੱਕ ਜ਼ਿੰਦਗੀ ਕੱਟ ਸਕਾਂਗੇ ਯੋਗਨਾ ਅਸੀਂ ਆਪਣੇ ਨੂੰ ਗੋਡੇਆ ਤੋਂ ਜਾਂ ਐਂਗਜ਼ਾਇਟੀ ਬ੍ਰੇਸ਼ਨ ਵਰਗੀ ਵੱੱਡ ਵੱੱਡ ਚੀਜ਼ਾਂ ਤੋਂ ਅਸੀਂ ਆਪ ਨੂੰ ਸਹੀ ਕਰ ਸਕਦੇ ਹਾਂ ਅਸੀਂ ਫਿਰ ਤੋਂ ਜਵਾਨ ਹੋਣਾ ਸ਼ੁਰੂ ਹੋ ਸਕਦੇ ਕੋਈ ਮਾਤਾ ਜੀ ਦੇ ਜਿਸ ਕਹਿੰਦੇ ਦੱਸਿਆ ਕਿ ਦੰਤ ਵੀ ਆਨੇ ਸ਼ੁਰੂ ਹੋ ਗਏ ਨੇ ਤੇ ਉਹਨਾਂ ਦੇ ਜਿਹੜੇ ਵਾਲ ਸੀਗੇ ਚਿੱਟੇ ਉਹ ਵੀ ਥੋੜੇ ਥੋੜੇ ਕਾਲੇ ਹੋਣੇ ਸ਼ੁਰੂ ਹੋ ਗਏ ਤੇ ਜੇ ਆਪਾਂ ਯੋਗ ਕਰਦੇ ਜਾਵਾਂਗੇ ਜਿਸ ਤਰ੍ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਲੋਕਾਂ ਦੀ ਉਮਰਾਂ 100-100 ਤੋਂ ਵੀ ਉੱਤੇ ਹੁੰਦੀਆਂ ਸੀਗੀਆਂ ਪਰ ਅੱਜ ਕੱਲ ਦੀਆਂ ਉਮਰਾਂ ਘਟ ਕੇ ਕਿੰਨੀਆਂ ਹੋ ਚੁੱਕੀਆਂ ਨੇ ਪਰ ਮਾਤਾ ਜੀ ਨੇ ਜਿਹੜੇ ਜੈਸੀ ਵੀ ਆਸ ਕਰਦੇ ਆ ਜਿਹੜੇ ਲੋਕੀ ਦੇਖ ਰਹੇ ਨੇ ਮਾਤਾ ਜੀ ਤੋਂ ਕੁਝ ਸਿੱਖਣਗੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ ਮੈਨੂੰ ਤੇ ਜਾਜਰ ਰਵੰਸੀ ਤੋਂ ਸਿੱਕਵਲ ਸਿਟੀ ਹੈਡਲਾਈਨ ਅੰਮ੍ਰਿਤਸਰ